ਖੁਸ਼ੀਆਂ ਖੇੜੇ ਚੱਲ ਬੜਾ ਉੱਡ ਚੱਲੀਏ ਸੱਜਣਾ ਦੇ ਵਿਹੜੇ, ਸੱਜਣਾ ਰਾਹ ਦਾ ਸੋਹਣੀਆਂ ਇਹ ਸੋਹਣੀਆਂ ਵਾਹਾਂ, ਸੋਹਣੇ ਰੂਪ ਪੰਜਾਬ ਤੇ ਨੇ ਵਾਰੇ ਲਾਵਾਂ।
ਪਾਣੀ ਪੀਣਾ।
ਵੀਹ ਮਿੰਟ ਦਾ ਸਮਾਂ ਕਹਿੰਦੇ ਹੋ ਚੁੱਕਾ ਕੁਸ਼ਤੀ ਚੱਲਦੀ ਵਾਸਤੇ, ਵੀਹ ਮਿੰਟ ਸਮਾਂ ਬੀਤ ਗਿਆ।
ਦੋ ਦਿਨ ਹੋਰ ਦਿੱਤੇ।
ਕੁਸ਼ਤੀ ਵਾਸਤੇ ਵੀਹ ਮਿੰਟ ਦਾ ਸਮਾਂ, ਕਹਿਰ ਦੀ ਗਰਮੀ ਕਹਿਰ ਦੀ ਜੋ ਨੂੰ ਦਿੰਦੀ ਹੈ।
ਜਲੰਧਰੋਂ ਮੰਗਾਈਆਂ ਰੋੜੀਆਂ।
ਨਹੀਂ, ਜਲੰਧਰੋਂ ਨਹੀਂ, ਇਹ ਬੇੜ ਚੋਂ ਲੈ ਕੇ ਆਂਦੀਆਂ।
ਹੁਣ ਕੁਸ਼ਤੀ ਕਹਿੰਦੇ ਪੁਆਇੰਟਾਂ ਨੂੰ ਹੋਵੇਗੀ, ਜਿਹੜਾ ਦੋ ਪੁਆਇੰਟ ਰਹਿ ਗਿਆ।
ਉਹ ਰਹਿਣ ਦੋ, ਉਹ ਕੱਲ ਤੱਕ ਚੱਲੂ।
ਹਾਂਜੀ ਰੋਜੀ, ਪੰਜ ਮਿੰਟ, ਪੰਜ ਮਿੰਟ ਦਾ ਹੋਰ ਸਮਾਂ ਮਿੱਟੀ ਵਾਸਤੇ, ਉਸ ਤੋਂ ਬਾਅਦ ਪੁਆਇੰਟਾਂ ਦਾ ਫੈਸਲਾ ਹੋਵੇਗਾ। ਪੰਜ ਮਿੰਟ ਦਾ ਸਮਾਂ ਚੱਲਦੇ ਹੋਏ ਕੁਸ਼ਤੀ ਰੱਖਿਆ ਹੋਇਆ ਤਾਂ ਹੁਣ ਤੇ ਵੱਡਾ।
ਨਿੰਦਰਾ ਚੱਲ।
ਪੰਜੀ ਮਿੰਟ ਪਹਿਲਾਂ ਗਿਆਰਾਂ ਸੌ ਪੰਜ ਸੌ ਹੋਰ ਆ ਗਿਆ, ਸੋਲਾਂ ਸੌ ਰੁਪਇਆ ਜੇਤੂ ਮੱਲ ਵਾਸਤੇ ਮਾਣ ਹੋਵੇਗਾ। ਗਿਆਰਾਂ ਸੌ ਰੁਪਇਆ ਡਾਕਟਰ ਰਾਣਾ ਜੀ ਵੱਲੋਂ ਮਾਣ ਹੋਵੇਗਾ ਜੇਤੂ ਪਹਿਲਵਾਨ ਦਾ।
ਪਹਿਲਵਾਨ ਵੀਰਾਂ ਨੂੰ ਬੇਨਤੀ ਆ ਵੀ ਸੈਂਟਰ ਦੇ ਵਿੱਚ ਆ ਜਾਓ।
ਆਹੋ।
ਉੱਥੇ ਚੱਲੀ ਜਾਂਦੇ, ਕੋਈ ਗੱਲ ਨਹੀਂ।
ਘੁੰਮ ਕੇ, ਘੁੰਮ ਕੇ।
ਕੁਸ਼ਤੀ ਫਸੀ ਹੋਈ ਆ, ਮੁਕਾਬਲਾ ਫਸਾ ਚੱਲਦਾ।
ਪੈ ਕੇ।
ਮੇਲੇ ਦੇ ਸੱਜਣ ਦੇ ਖੇਡਾਂ ਦੇ ਵਿੱਚ ਹਾਰੀ ਆਹ ਕੁੰਡੀਆਂ ਦੇ ਸੱਟ
ਪੈ ਗਿਆ, ਉਹ ਪੈ ਗਿਆ।
ਆਓ ਮੈਦਾਨ ਦੇ ਵਿੱਚ, ਗੱਭੇ ਮੈਦਾਨ ਦੇ, ਗੱਭੇ ਮੈਦਾਨ ਦੇ। ਟਾਈਮ ਕਿੰਨਾ ਹੋ ਗਿਆ ਜੀ? ਤੇਈ ਮਿੰਟ ਦਾ ਸਮਾਂ ਬੀਤ ਚੁੱਕਾ, ਤੇਈ ਮਿੰਟ ਬੀਤ ਚੁੱਕਾ ਸਮਾਂ। ਤੇਈ ਮਿੰਟ ਦਾ ਸਮਾਂ ਬੀਤ ਗਿਆ।
ਫੇਰ ਬਣਾ ਦੇ ਜਿੱਥੇ ਦੂਆ।